ਭਾਈ ਗੁਰਚਰਨ ਸਿੰਘ ਜੀ ਕਥਾਵਾਚਕ ਜਿਨ੍ਹਾਂ ਦੀ ਕਥਾ ਸੁਣਨ ਵਾਸਤੇ ਬਹੁਤ ਸੰਗਤਾਂ ਉਤਾਵਲੀਆਂ ਰਹਿੰਦੀਆਂ ਦੂਰੋਂ ਦੇ ਰੇਡੀਓ ਆਣ ਕੇ ਇਹਨਾਂ ਦੀ ਕਥਾ ਸੁਣਦੇ ਆ ਅੱਜ ਸਾਡੀ ਬੇਨਤੀ ਨੂੰ ਸਵੀਕਾਰ ਕਰਕੇ ਉਹ ਇੱਥੇ ਆਏ ਆ ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ ਆਓ ਆਪਾਂ ਉਹਨਾਂ ਪਾਸੋਂ ਬੜੇ ਮੁੱਲੇ ਵਿਚਾਰ ਸਰਵਣ ਕਰੀਏ ਜਿਹੜੇ ਮਹਾਪੁਰਸ਼ ਹੁੰਦੇ ਆ ਨਾ ਇਹ ਕੋਈ ਨਾ ਕੋਈ ਕਿਣਕਾ ਖਲਾਰ ਕੇ ਦੰਦਿਆ ਦੱਸ ਕੇ ਦੇ ਕੇ ਜਾਂਦੇ ਆ ਸੁਝੋੜੀਆਂ ਅੱਡ ਕੇ ਬਈ ਬਚਨਾਂ ਦੀ ਬਚਨਾਂ ਨੂੰ ਪਵਾਇਆ ਕਰੋ ਆਪਣੀ ਝੋਲੀ 'ਚ ਤੇ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲਿਆ ਕਰੋ ਬਹੁਤ ਬਹੁਤ ਧੰਨਵਾਦ ਆਓ ਬਾਬਾ ਗੋਚਨ ਸਿੰਘ ਜੀ ਗੁਰਦੁਆਰਾ ਮਾਤਾ ਕੋਲਮ ਵਾਲੇ 39 ਕਿ ਮਿੰਟ ਵਾਸਤੇ ਸਾਨੂੰ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਸ਼ਬਦ ਨਾਲ ਜੋੜਨਗੇ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤ ਤੋ ਸੋ ਨਾਥ ਅਨਾਥ ਨਾਮੋ ਸਰ ਤੋ ਸੋ ਨਦਨੀ ਮੋਸੋ ਭਿਖਾਰੀ ਮੋਸੋ ਨਦੀਨ ਦਿਆਲ ਨਾ ਤੋਸਰ ਮੋਸੋ ਅਗਿਆਨ ਨਾ ਤੋਸੋ ਵਿਚਾਰੀ ਮੋਸੋ ਨ ਪਤਿਤ ਤੋ ਸਰ ਮੋਸੋ ਬੇਕਾਰੀ ਨਾ ਤੋ ਸੋ ਉਪਕਾਰੀ ਮੇਰੇ ਹੈ ਅਵਗੁਣ ਤੋ ਗੁਣ ਸਾਗਰ ਸੰਗਤ ਬੋਲੇ ਮੇਰੇ ਹੈ ਅਵਗੁਣ ਤੋ ਗੁਣ ਸਾਗਰ ਤਨ ਤਨ ਬਾਬਾ ਦੀਪ ਸਿੰਘ ਜੀ ਬੋਲ ਤਨ ਤਨ ਬਾਬਾ ਤਨ ਤਨ ਬਾਬਾ ਤਨ ਤਨ ਬਾਬਾ ਮੇਰੇ ਹੈ ਅਬ ਗੁਣ ਤੂੰ ਗੁਣ ਸਾਗਰ ਬੋਲ ਮੇਰੇ ਹੈ ਅਬ ਗੁਣ ਤੂੰ ਗੁਣ ਸਾਗਰ ਜਾਤ ਰਸਤਲ ਓਟ ਤੇ ਹਾਰੀ ਪਰਮ ਸਨਮਾਨ ਜੋਗ ਸਤ ਸੰਗਿਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਗੁਰੂ ਜੀ ਦੇ ਪਿਆਰ ਦੇ ਵਿੱਚ ਸਤਗੁਰੂ ਜੀ ਦੇ ਪਿਆਰੇ ਅਨੋਖੇ ਅਮਰ ਸ਼ਹੀਦ ਤੰਤਨ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੇ ਵਿੱਚ ਮਹਾਂਪੁਰਖਾਂ ਦੇ ਨਾਲ ਪਿਆਰ ਕਰਦਿਆਂ ਹੋਇਆਂ ਅੱਜ ਇਸ ਅਸਥਾਨ ਤੇ ਪਹੁੰਚਿਓ ਸਤਗੁਰੂ ਕੋਲੋਂ ਖੁਸ਼ੀਆਂ ਲੈਣ ਵਾਸਤੇ ਦਾਸ ਤੋਂ ਪਹਿਲਾਂ ਸੰਤ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲੇ ਉਹਨਾਂ ਨੇ ਬਹੁਤ ਪ੍ਰੇਮ ਦੇ ਨਾਲ ਗੁਰਮਤਿ ਵਿਚਾਰਾਂ ਕੀਰਤਨ ਦੁਆਰਾ ਆਪ ਸੰਗਤਾਂ ਦਾ ਦਰਸ਼ਨ ਕੀਤੇ ਆਓ ਜਿਹਨੇ ਇੱਥੇ ਬੈਠੇ ਹੋ ਜਿਹਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਦੋਨੋਂ ਹੱਥ ਜੋੜ ਲਓ ਜੀ ਸਤਿਗੁਰੂ ਜੀ ਵੱਲੋਂ ਬਲੰਦ ਕੀਤੀ ਫਤੇ ਬੁਲਾਓ ਆਦਬ ਸਤਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਵੀ ਸਤਿਗੁਰ ਜੀ ਦੀ ਸ਼ਰਨ ਵਿੱਚ ਆਉਣਾ ਹੈ ਨਾ ਕੋਈ ਮੁਹੱਲੇ ਦਾ ਪ੍ਰਧਾਨ ਹੋਵੇ ਪੰਚ ਹੋਵੇ ਸਰਪੰਚ ਹੋਵੇ ਮੰਤਰੀ ਹੋਵੇ ਸੰਤਰੀ ਹੋਵੇ ਜਦੋਂ ਇੱਥੇ ਆਉਣਾ ਹੈ ਨਾ ਆਪਣੇ ਆਉਦੇ ਨੂੰ ਜਿੱਥੇ ਜੋਰੇ ਉਤਾਰਦੇ ਨੇ ਉੱਥੇ ਰੱਖ ਕੇ ਆਉਣਾ ਹੈ ਕੋਈ ਮੰਨ ਲਓ ਮਾਇਆ ਪੱਖੋਂ ਧਨਮਾਨ ਹੋਵੇ ਸੋਨਾ ਕੀਰਤਨ ਕਰ ਲੈਂਦਾ ਹੋਵੇ ਸੋਹਣੀ ਕਥਾ ਕਰ ਲੈਂਦਾ ਹੋਵੇ ਲੋਕ ਉਹਦਾ ਸਤਿਕਾਰ ਕਰਦੇ ਹੋਣ ਪਰ ਆਉਦੇ ਨੂੰ ਉੱਥੇ ਰੱਖ ਕੇ ਆਉਣਾ ਜਿੱਥੇ ਜੋਰੇ ਉਤਾਰਦੇ ਨੇ ਆਪਣੇ ਇੱਥੇ ਆ ਕੇ ਬਹਿਰਦੇ ਦੀ ਝੋਲੀ ਅੜ ਕੇ ਇਹ ਬੇਨਤੀ ਕਰਨੀ ਹੈ हे ਗਰੀਬ ਨਿਵਾਜ ਸਤਿਗੁਰੂ ਜੀ ਤੁਮ ਦਾਤੇ ठाकुर प्रतिपालक नायक खसम हमारे निमख निमख तुम ही प्रतिपालो हम बारक तुमरे धारि जेवा एक कमनड गुण कहिए बेशुमार व्यंत स्वामी तेरो अंतन किन्ही लइए अगे ए अरदास करनी है ਕੋਟ ਪ੍ਰਾਦ ਹਮਾਰੇ ਖੰਡੂ ਬੁੱਲੂ ਕੋਟ ਪ੍ਰਾਦ ਹਮਾਰੇ ਖੰਡੋ ਅਨਿਕ ਬਿਧੀ ਸਮਝਾਵੋ ਹਮ ਅਗਿਆਨ ਅਲਪ ਮਤ ਥੋੜੀ ਤੁਮ ਆਪਨ ਬਿਰਦ ਰਖਾਵੋ ਤੁਮਰੀ ਸ਼ਰਨ ਤੁਮਰੀ ਆਸਾ ਤੁਮ ਹੀ ਸਜਨ ਸੁਹਿਲੇ ਰੱਖੋ ਰੱਖਣ ਹਾਰ ਦਿਆਲਾ ਨਾਨਕ ਕਰਕੇ ਬੁੱਲੂ ਰੱਖੋ ਰੱਖਣ ਹਾਰ ਦਿਆਲਾ ਨਾਨਕ ਕਰਕੇ ਮੈਂ ਸਤਗੁਰੂ ਦੇ ਭਰੋਸੇ ਬਾਬਾ ਦੀਪ ਸਿੰਘ ਜੀ ਦੇ ਭਰੋਸੇ ਇਹ ਗੱਲ ਕਹਿਣਾ ਜਿਹੜਾ ਇਸ ਦਰਦ ਦਾ ਗੋਲਾ ਬਣ ਗਿਆ ਨਾ ਜਿਹੜਾ ਬਾਬਾ ਦੀਪ ਸਿੰਘ ਦੇ ਦਰਦ ਦਾ ਗੋਲਾ ਬਣ ਗਿਆ ਮੇਰੇ ਬਾਬਾ ਦੀਪ ਸਿੰਘ ਦੁਨੀਆ ਦਾ ਉਹਨੂੰ ਸੁਲਤਾਨ ਬਣਾ ਦਿੰਦੇ ਨੇ ਜਿਹੜਾ ਇਸ ਦਰਦ ਦਾ ਗੋਲਾ ਬਣ ਗਿਆ ਮੇਰਾ ਖੰਡੇ ਵਾਲਾ ਬਾਪੂ ਉਹਨੂੰ ਦੁਨੀਆ ਦਾ ਬਾਦਸ਼ਾਹ ਬਣਾ ਦਿੰਦਾ ਹੈ ਦੁਨੀਆ ਦਾ ਸੁਲਤਾਨ ਬਣਾ ਦਿੰਦਾ ਹੈ ਸਤ ਸੰਗਿਓ ਜਿੰਨਾ ਮਹਾਂਪੁਰਖਾਂ ਦਾ ਪ੍ਰਕਾਸ਼ ਜਹਰਾ ਮਨਾ ਰਹੇ ਹੋ ਉਹ ਮਹਾਂਪੁਰਖ ਬਾਬਾ ਫਰੀਦ ਜੀ ਬੈਠੇ ਨੇ ਤੇ ਇੱਕ ਜੀਵ ਇਸਤਰੀ ਆ ਗਈ ਜੀਵ ਇਸਤਰੀ ਆ ਕੇ ਹੱਥ ਜੋੜ ਲੇ ਵੀ ਬਾਬਾ ਜੀ ਬਾਬਾ ਫਰੀਦ ਜੀ ਉਹ ਕਿਹੜੇ ਅੱਖਰ ਦੇ ਉਹ ਕਿਹੜੇ ਗੁੰਨ ਨੇ ਉਹ ਕਿਹੜਾ ਮੰਤਰ ਹੈ ਉਹ ਕਿਹੜਾ ਵੇਸ ਹੈ ਉਹ ਵੇਸ ਨੂੰ ਮੈਂ ਧਾਰਨ ਨਾ ਕਰਾਂ ਤੇ ਪ੍ਰਭੂ ਪਰਮੇਸ਼ਰ ਦੀ ਮੈਨੂੰ ਪ੍ਰਾਪਤੀ ਹੋ ਜਾਵੇ ਅੱਲਾਹ ਦੀ ਪ੍ਰਾਪਤੀ ਹੋ ਜਾਵੇ ਉਹ ਸਮਾਂ ਫਿਰ ਬਾਬਾ ਫਰੀਦ ਜੀ ਨੇ ਆਪਣੀ ਬਾਣੀ ਵਿੱਚ ਦਰਜ ਕੀਤਾ ਜੀ ਕੀ ਕਹਿੰਦੀ ਜੀਵ ਇਸਤਰੀ ਆ ਕੇ ਕਮਣ ਸੋ ਅੱਖਰ ਕਮਣ ਗੁਣ ਕਮਣ ਸੋ ਮਨਿਆ ਮੰਤ ਉਹ ਕਿਹੜੇ ਅੱਖਰ ਦੇ ਉਹ ਕਿਹੜੇ ਗੁਣ ਨੇ ਉਹ ਕਿਹੜਾ ਮੰਤਰ ਹੈ ਕਮਣ ਸੋ ਅੱਖਰ ਕਮਣ ਗੁਣ ਕਮਣ ਸੋ ਮਨਿਆ ਮੰਤ ਕਮੋ ਸੋ ਵੇਸੋ ਹਉ ਕਰੀ ਜਿੱਤ ਵਸ ਆਵੇ ਕੰਤ ਉਹ ਕਿਹੜਾ ਵੇਸ ਧਾਰਨ ਕਰਾਂ ਮੈਂ ਉਹ ਕੰਤ ਪ੍ਰਭੂ ਪਰਮੇਸ਼ਰ ਅੱਲਾ ਮੇਰੇ ਵਸ ਵਿੱਚ ਆ ਜਾਵੇ ਅੱਗੋਂ ਜਿਹੜਾ ਬਾਬਾ ਫਰੀਦ ਜੀ ਨੇ ਫੇਰ ਜਵਾਬ ਦਿੱਤਾ ਕਹਿੰਦੇ ਭੈਣ ਬੈਠ ਫਿਰ ਕੀ ਕਹਿੰਦੇ ਬਾਬਾ ਫਰੀਦ ਜੀ ਕਹਿੰਦੇ ਨਿਮਨ ਸੋ ਅਖਰ ਖਵਨ ਗੁਣ ਜਹਿਬਾ ਮਨਿਆ ਮੰਤ ਏਤ੍ਰੇ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ ਬੋਲੋ ਏਤ੍ਰੇ ਭੈਣੇ ਵੇਸ ਕਰ ਤਾ ਵਸ ਆਵੀ ਕੰਤ ਸਾਡੇ ਅੰਦਰ ਕਈ ਵਾਰ ਇਹ ਖਿਆਲ ਆਉਂਦਾ ਹੈ ਕਿ ਮੈਨੂੰ ਪ੍ਰਭੂ ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੋਵੇ ਸਤ ਸੰਗਿਓ ਬਾਬਾ ਫਰੀਦ ਨੇ ਕਿੱਡਾ ਸੌਖਾ ਢੰਗ ਦੱਸਿਆ ਨਿਵਨ ਸੋ ਅੱਖਰ ਨਿਮਰਤਾ ਧਾਰਨ ਕਰ ਲੈ ਖਵਾਂਣੇ ਗੁਣ ਸੁਹਾਰਨ ਵਾਲਾ ਗੁਣ ਧਾਰਨ ਕਰ ਲੈ ਜੇਬਾ ਮਨੀਆ ਮੰਤਰ ਇਹ ਸ਼੍ਰੋਮਣੀ ਮੰਤਰ ਹੈ ਮਿੱਠਾ ਮਿੱਠਾ ਬੋਲ ਬੋਲਣਾ ਮਿੱਠੇ ਬੋਲ ਬੋਲਨੇ ਕਹਿੰਦੇ ਇਸ ਤਰ੍ਹਾਂ ਭੈਣੇ ਵੇਸ ਕਰ ਤਾਂ ਬਸ ਆਵੀ ਕੰਤ ਵੇਖੋ ਬਾਬਾ ਫਰੀਦ ਨੇ ਕਿੱਡਾ ਸੌਖਾ ਢੰਗ ਦਾ ਸਤਾ ਪ੍ਰਭੂ ਦੀ ਪ੍ਰਾਪਤੀ ਦਾ ਪਰਮੇਸ਼ਰ ਦੀ ਪ੍ਰਾਪਤੀ ਦਾ ਤੇ ਆਪ ਬਾਬਾ ਜੀ ਨੇ ਕਿੰਨੀ ਘਾਲਣਾ ਘਾਲੀ ਬਾਬਾ ਫਰੀਦ ਜੀ ਨੇ ਸਤ ਸੰਗਿਓ ਬਚਪਨ ਦੇ ਵਿੱਚ ਹੀ ਕੁਰਾਨ ਸ਼ਰੀਫ ਜ਼ੁਬਾਨੀ ਕੰਠ ਕਰ ਲਈ ਬਾਬਾ ਫਰੀਦ ਜੀ ਨੇ ਬਚਪਨ ਦੀ ਉਮਰ ਹੈ ਮਾਤਾ ਮਰੀਮ ਜੀ ਆਖਦੇ ਨੇ ਪੁੱਤਰ ਫਰੀਦ ਵੀ ਅੱਲਾ ਦੀ ਇਬਾਦਤ ਕਰਿਆ ਕਰ ਅੱਲਾ ਦੀ ਭਗਤੀ ਕਰਿਆ ਕਰ ਹੁਣ ਬਚਪਨ ਦੀ ਉਮਰ ਸੀ ਤੇ ਮਾਂ ਜੇ ਮੈਂ ਅੱਲਾ ਦੀ ਭਗਤੀ ਕਰਾਂ ਅੱਲਾ ਦੀ ਇਬਾਦਤ ਕਰਾਂ ਤੇ ਅੱਲਾ ਮੈਨੂੰ ਕੀ ਦੇਵੇਗਾ ਹੁਣ ਇੱਕ ਮਜ਼ਦੂਰ ਬੰਦਾ ਜਦੋਂ ਦਿਹਾੜੀ ਲਾਉਂਦਾ ਹੈ ਮਾਂ ਸ਼ਾਮ ਨੂੰ ਫਿਰ ਮਾਲਕ ਉਹਨੂੰ ਪੈਸੇ ਦਿੰਦਾ ਹੈ ਕੋਈ ਬੰਦਾ ਕੰਮ ਕਰਦਾ ਹੈ ਫਿਰ ਉਹਦਾ ਮਾਲਕ ਉਹਨੂੰ ਪੈਸੇ ਦਿੰਦਾ ਹੈ ਜੇ ਮੈਂ ਅੱਲਾਹ ਦੀ ਇਬਾਦਤ ਕਰਾਂ ਮਾਂ ਅੱਲਾਹ ਦੀ ਭਗਤੀ ਕਰਾਂ ਤੇ ਅੱਲਾਹ ਮੈਨੂੰ ਕੀ ਦੇਵੇਗਾ ਹੁਣ ਮਾਂ ਨੂੰ ਪਤਾ ਸੀ ਕਿ ਮੇਰੇ ਪੁੱਤਰ ਦਾ ਸ਼ੱਕਰ ਨਾਲ ਬੜਾ ਲਾਡ ਹੈ ਪਿਆਰ ਹੈ ਇਹਨੂੰ ਸ਼ੱਕਰ ਬੜੀ ਸਵਾਦ ਲੱਗਦੀ ਹੈ ਤੇ ਅੱਗੋਂ ਮਾਂ ਕਹਿੰਦੀ ਪੁੱਤਰ ਫਿਰ ਅੱਲਾਹ ਤੈਨੂੰ ਸ਼ੱਕਰ ਦੇਵੇਗਾ ਹੁਣ ਬਾਬਾ ਫਰੀਦ ਜੀ ਨੇ ਰੋਜ਼ਾਨਾ ਹੀ ਅੱਲਾਹ ਦੀ ਇਬਾਦਤ ਕਰਨੀ ਤੇ ਮਾਤਾ ਨੇ ਨਾ ਮਸੱਲੇ ਥੱਲੇ ਇੱਕ ਪੂਰੀ ਰੱਖਦਣੀ ਸ਼ੱਕਰ ਦੀ ਦਿਨ ਬੀਤਦੇ ਗਏ ਇੱਕ ਦਿਨ ਮਾਂ ਕੰਮ ਪਈ ਕਰਦੀ ਸੀ ਉਹ ਸ਼ੱਕਰ ਵਾਲੀ ਪੂਰੀ ਨਾ ਥੱਲੇ ਰੱਖਣੀ ਭੁੱਲ ਗਈ ਵਾ ਤੇ ਅੱਜ ਜਦੋਂ ਬਾਬਾ ਫਰੀਦ ਜੀ ਨੇ ਅੱਲਾਹ ਦੀ ਇਬਾਦਤ ਕੀਤੀ ਨਾਮ ਜਪਿਆ ਉੱਠੇ ਦੇਖਿਆ ਅੱਜ ਸ਼ੱਕਰ ਦੀ ਪੂਰੀ ਹੈ ਹੀ ਨਹੀਂ ਉਧਰ ਮਾਂ ਨੂੰ ਇੱਕਦਮ ਯਾਦ ਆਇਆ ਕਿ ਅੱਜ ਮੈਂ ਸ਼ੱਕਰ ਦੀ ਪੂੜੀ ਰੱਖੀ ਦੀ ਥੱਲੇ ਤੇ ਮਾਂ ਭੱਜੀ ਭੱਜੀ ਆਈ ਪੁੱਤਰ ਫਰੀਦ ਪੁੱਤਰ ਫਰੀਦ ਆਹ ਵੇਖ ਸ਼ੱਕਰ ਦੀ ਪੂੜੀ ਅੱਜ ਅੱਲਾਹ ਜਾਂਦਿਆ ਜਾਂਦਿਆ ਅੱਲਾਹ ਨੂੰ ਜਲਦੀ ਸੀ ਇਹ ਸ਼ੱਕਰ ਦੀ ਪੂਰੀ ਮੈਨੂੰ ਫਰਵਾ ਗਿਆ ਹੈ ਆਹ ਆਹ ਉਸ ਵੇਲੇ ਬਾਬਾ ਫਰੀਦ ਜੀ ਕਹਿੰਦੇ ਕਿ ਮਾਂ ਹੁਣ ਇਹ ਸ਼ੱਕਰ ਦੀ ਮੈਨੂੰ ਲੋੜ ਨਹੀਂ ਮੈਨੂੰ ਉਹ ਸ਼ੱਕਰ ਮਿਲ ਗਈ ਹੈ ਉਹ ਮਿਠਾਸ ਮਿਲ ਗਈ ਹੈ ਜਿਸ ਮਿਠਾਸ ਦੇ ਕੇ ਇਹ ਸ਼ੱਕਰ ਕੁਝ ਵੀ ਨਹੀਂ ਉਸ ਸ਼ੱਕਰ ਦੀ ਇਹ ਸ਼ੱਕਰ ਬਰਾਬਰੀ ਨਹੀਂ ਕਰ ਸਕਦੀ ਉਹ ਮਿਠਾਸ ਦੀ ਇਹ ਸ਼ੱਕਰ ਬਰਾਬਰੀ ਨਹੀਂ ਕਰ ਸਕਦੀ ਫਰੀਦਾ ਸ਼ੱਕਰਖੰਡ ਨਿਵਾਤ ਗੁਰ ਨਿਵਾਤ ਕਹਿੰਦੇ ਮਿਸ਼ਰੀ ਨੂੰ ਫਰੀਦਾ ਸ਼ੱਕਰਖੰਡ ਨਿਵਾਤ ਗੁਰ ਮੱਖਿਓ ਮਜਾ ਦੁੱਧ ਸਬੇ ਵਸਤੂ ਮਿੱਠੀਆਂ ਰੱਬ ਦਾ ਪੂਜਨ ਤੋਂ ਦਏ ਇਹ ਸਭ ਚੀਜ਼ਾਂ ਮਿੱਠੀਆਂ ਨੇ ਸ਼ੱਕਰ ਵੀ ਖੰਡ ਵੀ ਸ਼ਹਿਦ ਵੀ ਮਿਸ਼ਰੀ ਵੀ ਪਰ ਰੱਬ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦੀਆਂ ਭਾਗਾਂ ਵਾਲਿਓ ਫਿਰ ਉਹ ਨਾਮ ਦੇ ਵਿੱਚ ਜੁੜ ਗਏ ਲਗਭਗ 3 ਦਿਹਾਕੇ ਤੋਂ ਵੱਧ ਕਠਨ ਤਪ ਕੀਤਾ ਹੈ ਬਾਬਾ ਫਰੀਦ ਜੀ ਨੇ 3 ਦਿਹਾਕੇ ਤੋਂ ਵੱਧ ਜਦੋਂ ਕਠਨ ਤਪ ਕਰਕੇ ਘਰ ਆਉਂਦੇ ਨੇ ਨਾ ਆਕੇ ਮਾਤਾ ਦੇ ਚਰਨਾਂ ਤੇ ਮੱਥਾ ਟੇਕਿਆ ਆਖ ਲੱਗੇ ਅੰਮੀਏ ਮੇਰੇ ਸਿਰ 'ਚ ਤੇਲ ਲਾ ਦੇ ਖੁਸ਼ਕੀ ਬਹੁਤ ਹੋ ਗਈ ਸਿਰ ਦੇ ਵਿੱਚ ਤੇਲ ਲਾ ਦੇ ਤੇ ਕੋਲ ਪਰਦਾਈ ਸੀ ਗਰਮਕੋ ਇਹ ਸਮਾਂ ਲਿਖਿਆ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਉਹਨਾਂ ਨੇ ਇਹ ਸਮਾਂ ਲਿਖਿਆ ਜੀ ਤੁਹਾਨੂੰ ਬਹੁਤ ਆਨੰਦ ਆਏਗਾ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਨੇ ਉਹ ਸਮਾਂ ਲਿਖਿਆ ਜੀ ਕਹਿੰਦੇ ਵਰਧਾਈ ਸਿਰ ਤੇ ਤੇਲ ਆ ਰਹੀ ਹੈ ਤੇ ਇਹਨਾਂ ਨੂੰ ਨਾ ਕੰਨਾਂ ਦੇ ਵਿੱਚ ਢੋਲ ਦੀ ਆਵਾਜ਼ ਪਈ ਬਾਬਾ ਫਰੀਦ ਜੀ ਦੇ ਕੰਨਾਂ 'ਚ ਕਿਹੜੀ ਆਵਾਜ਼ ਪਈ ਬੋਲੋ ਕਿਹੜੀ ਆਵਾਜ਼ ਪਈ ਢੋਲ ਦੀ ਆਵਾਜ਼ ਪਈ ਤੇ ਬਾਬਾ ਜੀ ਇਦਾਂ ਨਾ ਜਿਵੇਂ ਕੋਈ ਬਾਹ ਦੇ ਨਾਲ ਗੱਲਾਂ ਚੁੱਕੀਦੇ ਨੇ ਅੱਖ ਲਗੇ ਅੰਮੀ ਐ ਇਹ ਢੋਲ ਦੀ ਆਵਾਜ਼ ਕਿੱਥੋਂ ਆਉਂਦੀ ਹੈ ਹੁਣ ਮਾਂ ਕਹਿੰਦੀ ਚੱਕ ਤ ਕਰਾ ਇਹਨੂੰ ਮੈਂ ਕਹਿੰਦੀ ਫਰੀਦ ਤੂੰ ਤਾਂ ਜੰਗਲਾਂ 'ਚ ਟਾਈਮ ਪਾਸ ਕਰਨ ਚਲਾ ਗਿਆ ਘਰ ਦੇ ਕੰਮ ਕਰਨ ਤੋਂ ਭੱਜ ਗਿਆ ਤੂੰ ਵੇਖ ਤੇਰੇ ਭਰਾ murid ਨੇ ਕਿੰਨੀ ਮਿਹਨਤ ਕੀਤੀ ਰਾਤ ਦਿਨ ਇੱਕ ਕਰ ਦਿੱਤਾ ਉਹਨੇ ਉਹਨੇ ਇੱਕ ਥੇ ਵਸਾਇਆ ਥੇ ਵਸਾਇਆ ਜਿ ਪਾਵ ਇੱਕ ਪਿੰਡ ਵਸਾਇਆ ਉਹਨੇ ਉਹ ਪਿੰਡ ਵਸਾਉਣ ਦੀ ਖੁਸ਼ੀ 'ਚ ਲੋਕ ਉਹਦੇ ਨਾਮ ਦਾ ਢੋਲ ਵਜਾ ਰਹੇ ਨੇ ਵੇਖ ਉਹਨੇ ਕਿੰਨੀ ਮਿਹਨਤ ਕੀਤੀ ਤੂੰ ਵੀ ਮੇਰੇ ਢਡੋ ਜੰਮਿਆ ਉਹ ਵੀ ਮੇਰੇ ਢਡੋ ਜੰਮਿਆ ਵੇਖੋ ਨੇ ਕਿੰਨੀ ਮਿਹਨਤ ਕੀਤੀ ਅੱਜ ਉਹਦੀ ਜੈਜਾਕਾਰ ਹੋ ਰਹੀ ਆ ਅੱਗੋਂ ਬਾਬਾ ਫਰੀਦ ਜੀ ਬੜੇ ਸਹਿਜ ਵਿੱਚ ਅੱਖ ਲੈ ਕਹਿੰਦੇ ਅੰਮੀਏ ਇਹ ਢੋਲ ਦੀ ਆਵਾਜ਼ ਕਿੰਨੀ ਕੁ ਦੂਰੋਂ ਆ ਰਹੀ ਹੈ ਥੇ ਕਿੱਥੇ ਵਸਾਇਆ ਹੈ ਕਹਿੰਦੀ ਤਿੰਨ ਕੋਹਾਂ ਤੋਂ ਢੋਲ ਦੀ ਆਵਾਜ਼ ਆ ਰਹੀ ਆ ਤਿੰਨ ਕੋਹਾਂ ਤੋਂ ਅੱਗੋਂ ਬਾਬਾ ਫਰੀਦ ਜੀ ਪਿਆਰ ਤੋਂ ਆਗੇ ਕਹਿੰਦੇ ਅੰਮੀਏ ਅੱਜ ਭਰਾ ਮਰੀਦ ਦਾ ਢੋਲ ਵੱਜਦਾ ਪਿਆ ਉਹਨੇ ਥੇ ਵਸਾਇਆ ਹੈ ਤਿੰਨ ਕੋਂਹਾਂ ਤੋਂ ਆਵਾਜ਼ ਆ ਰਹੀ ਹੈ ਹੇ ਮੇਰੀ ਅੰਮੀਏ ਸੱਚ ਜਾਣੀ ਸੱਚ ਜਾਣੀ ਜਿਸ ਦਿਨ ਤੇਰੇ ਪੁੱਤਰ ਫਰੀਦ ਦਾ ਢੋਲ ਵੱਜੇਗਾ ਨਾ ਇਹਦੀ ਆਵਾਜ਼ ਤਿੰਨਾ ਲੋਕਾਂ ਚ ਜਾਏਗੀ ਜਿਸ ਦਿਨ ਤੇਰੇ ਪੁੱਤਰ ਫਰੀਦ ਦਾ ਢੋਲ ਵੱਜੇਗਾ ਨਾ ਇਹਦੀ ਆਵਾਜ਼ ਫਤਨਾ ਲੋਕਾਂ ਤੇ ਜਾਏਗੀ ਭਗਤ ਭਗਤ ਜੱਗ ਵੱਜਿਆ ਗੁਰਮੁਖੋ ਏ ਗੁਰਮੁਖੋ ਸਮਾ ਸੱਚ ਹੋਇਆ ਅੱਜ ਹਰ ਪਾਸੇ ਜਿੱਥੇ ਵੀ ਸਤਗੁਰ ਦਾ ਪ੍ਰਕਾਸ਼ ਹੈ ਉੱਥੇ ਗੁਰਮੁਖੋ ਬਾਬਾ ਫਰੀਦ ਜੀ ਵਿੱਚ ਬੈਠੇ ਨੇ ਹਰ ਪਾਸੇ ਜਿਆਦਾ ਆਕਾਰ ਹੈ ਬਾਬਾ ਫਰੀਦ ਜੀ ਬੈਠੇ ਗੁਰਮੁਖੋ ਇਕ ਦਿਨ ਹੁਣ ਅੰਦਰ ਪਿਆਰ ਆ ਗਿਆ ਅੱਲਾਹ ਦੇ ਨਾਲ ਗੱਲਾਂ ਕਰਦੇ ਨੇ ਹੁਣ ਕਈ ਵਾਰ ਗੁਰਮੁਖੋ ਤੁਸੀਂ ਵੀ ਬੈਠੇ ਹੋ ਮੈਂ ਜੀ ਕਈ ਵਾਰ ਬੈਠਾ ਹਾਂ ਮੈਂ ਕਈ ਵਾਰ ਬੰਦਾ ਆਪਣੇ ਆਪ ਨਾਲ ਗੱਲਾਂ ਕਰਦਾ 10 ਤੋਂ ਪਹਿਲਾਂ ਮਹਾਂਪੁਰਖਾਂ ਵੀ ਦੱਸਿਆ ਹੁਣ ਕਈ ਵਾਰ ਬੰਦਾ ਆਪਣੇ ਆਪ ਨਾਲ ਗੱਲਾਂ ਕਰਦਾ ਗੱਲਾਂ ਕਰਦਿਆਂ ਕਰਦਿਆਂ ਅੱਖ ਲੈ ਕੇ ਕਹਿੰਦੇ ਹੇ ਅੱਲਾ ਹੇ ਅੱਲਾ ਬਾਕੀ ਸਭ ਕੁਝ ਠੀਕ ਹੈ ਪਰ ਇੱਕ ਕਿਰਪਾ ਕਰੀ ਇੱਕ ਕਿਰਪਾ ਕਰੀ ਮੇਰੀ ਜ਼ਿੰਦਗੀ ਵਿੱਚ ਉਹ ਸਮਾਂ ਕਦੇ ਨਾ ਆਵੇ ਹੇ ਅੱਲਾ ਇੱਕ ਕਿਰਪਾ ਕਰੀ ਮੇਰੀ ਜ਼ਿੰਦਗੀ ਵਿੱਚ ਉਹ ਸਮਾਂ ਕਦੇ ਨਾ ਆਵੇ ਕਿ ਮੈਂ ਤੇਰੇ ਦਰ ਨੂੰ ਛੱਡ ਕੇ ਦੂਜੇ ਦਰ ਤੇ ਜਾਵਾਂ ਆਹਾ ਤਗੋਂ ਆਵਾਜ਼ ਆਈ ਜਵਿੰਦਰ ਗੱਲਾਂ ਅੰਦਰੋਂ ਆਵਾਜ਼ ਆਈ ਉਹ ਫਰੀਦ ਪੁੱਤਰ ਜੇ ਤੇਰੇ ਕਰਮਾਂ 'ਚ ਲਿਖਿਆ ਹੋਵੇ ਫਿਰ ਜੇ ਤੇਰੇ ਭਾਗਾਂ 'ਚ ਲਿਖਿਆ ਹੋਵੇ ਦੂਜੇ ਦੇ ਦਰਵਾਜ਼ੇ ਤੇ ਜਾਣਾ ਫਿਰ ਅੱਗੋਂ ਫਿਰ ਬਾਬਾ ਫਰੀਦ ਜੀ ਆਖਣਗੇ ਅੱਲਾਹ ਇਹ ਅੱਲਾਹ ਕੀ ਕਹਿੰਦਾ ਜੇ ਮੇਰੇ ਭਾਗਾਂ 'ਚ ਲਿਖਿਆ ਹੋਵੇ ਜੇ ਮੇਰੇ ਕਰਮਾਂ 'ਚ ਲਿਖਿਆ ਹੋਵੇ ਦੂਜੇ ਦੇ ਬੂਹੇ ਤੇ ਜਾਣਾ ਤੇ ਅੱਗੋਂ ਫਿਰ ਬਾਬਾ ਫਰੀਦ ਜੀ ਕਹਿੰਦੇ ਫਿਰ ਅੱਲਾਹ ਇੱਕ ਕੰਮ ਕਰੀ ਇੱਕ ਕੰਮ ਕਰੀ ਜੇ ਮੇਰੇ ਭਾਗਾ ਚ ਲਿਖਿਆ ਹੋਇਆ ਜਿਹੜਾ ਦੂਜੇ ਦੇ ਦਰਵਾਜੇ ਤੇ ਜਾਣਾ ਫੇਰ ਅੱਲਾ ਇੱਕ ਕੰਮ ਕਰੀ ਵੀ ਕਿਹੜਾ ਫੇਰ ਅੱਲਾ ਇੱਕ ਕੰਮ ਕਰੀ ਦੂਜੇ ਦੇ ਦਰਵਾਜੇ ਤੇ ਜਾਣ ਤੋਂ ਪਹਿਲਾਂ ਮੇਰੀ ਜਾਨ ਕੱਢ ਦੇਈ ਮੇਰੇ ਸਰੀਰ ਤੋਂ ਮੇਰੀ ਜਿੰਦ ਕੱਢ ਦੇਈ ਫੀਦਾ ਬਾੜ ਪੜਾਈਏ ਬੈਸਨਾ ਸਾਈ ਮੁਝੇ ਨਾ ਦੇਹ ਜੇ ਤੂੰ ਐਵੇਂ ਰੱਖਸੀ ਜਿਉ ਸਰੀਰੋ ਲੇਹੋ ਇਹ ਸਰੀਰ ਤੋਂ ਮੇਰੀ ਜਿੰਦ ਕਢਨੀ ਕਿਹਸਾ ਪਿਆਰ ਹੈ ਗੁਰਮੁਖੋ ਇਹਨੂੰ ਕਹਿੰਦੇ ਹਕੀਕੀ ਇਸ਼ਕ ਇਹ ਹਕੀਕੀ ਇਸ਼ਕ ਹੁੰਦਾ ਸੱਚਾ ਇਸ਼ਕ ਗੁਰੂ ਨਾਲ ਹੁੰਦਾ ਗੁਰਮੁਖੋ ਪਰਮਾਤਮਾ ਦੇ ਨਾਲ ਅਰਦਾਸ ਕਰਿਓ ਗੁਰਮੁਖੋ